Punjab State Ministerial Pensioner Association ਦੀ ਸਾਲ ਦੋ ਹਜ਼ਾਰ ਛੱਬੀ ਦੀ ਪਲੇਠੀ ਦੀ ਮੀਟਿੰਗ ਦਲਬੀਰ ਸਿੰਘ ਬਾਜਵਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਮੌਜੂਦਾ ਸਰਕਾਰ ਦੀਆਂ ਪੈਨਸ਼ਨਰਾਂ ਅਤੇ ਮੁਲਾਜ਼ਮਾਂ ਪ੍ਰਤੀ ਮਾਰੂ ਨੀਤੀਆਂ ਦਾ ਵਿਰੋਧ ਕਰਦੇ ਹੋਏ ਸਮੂਹ ਪੈਨਸ਼ਨਰਾਂ ਨੇ ਸਰਕਾਰ ਨੂੰ ਕੋਸਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਸਰਕਾਰ ਵੱਲੋਂ ਬਣਦੇ ਸੋਲਾਂ ਪਰਸੈਂਟ ਡੀਏ ਦੀਆਂ ਪੰਜ ਕਿਸ਼ਤਾਂ ਵਿੱਚੋਂ ਇੱਕ ਵੀ ਕਿਸ਼ਤ ਨਾ ਦੇ ਕੇ ਪੀਪਾ ਖਾਲੀ ਹੋਣ ਦਾ ਸਬੂਤ ਦਿੱਤਾ ਹੈ, ਜਦਕਿ ਮੁੱਖ ਮੰਤਰੀ ਸਾਹਿਬ ਸਟੇਜਾਂ ਤੋਂ ਸਰਕਾਰ ਦਾ ਖਜ਼ਾਨਾ ਭਰਿਆ ਹੋਣ ਦਾ ਦਾਅਵਾ ਹਮੇਸ਼ਾ ਕਰਦੇ ਹਨ। ਬੁਲਾਰਿਆਂ ਨੇ ਇਹ ਵੀ ਕਿਹਾ ਕਿ ਸਰਕਾਰ ਨੇ ਕੁਝ ਦਿਨਾਂ ਤਾਂ ਦੂਰ ਦੀ ਗੱਲ, ਮੀਟਿੰਗ ਤੱਕ ਨਹੀਂ ਕੀਤੀ, ਹਮੇਸ਼ਾ ਮੀਟਿੰਗ ਦੀ ਤਰੀਕ ਤੇ ਤਰੀਕ ਹੀ ਪਾਈ ਹੈ, ਜੋ ਕਿ ਬਹੁਤ ਮਾੜੀ ਗੱਲ ਹੈ। ਬੁਲਾਰਿਆਂ ਨੇ ਇਹ ਵੀ ਕਿਹਾ ਕਿ ਸਾਲ ਦੋ ਹਜ਼ਾਰ ਇੱਕੀ ਵਿੱਚ ਜਦ ਭਗਵੰਤ ਮਾਨ ਸਾਹਿਬ ਤੇ ਵਿੱਤ ਮੰਤਰੀ ਜਦੋਂ ਪੈਨਸ਼ਨਰਾਂ ਤੇ ਮੁਲਾਜ਼ਮਾਂ ਨੂੰ ਮਿਲਦੇ ਸਨ ਤਾਂ ਇਹ ਕਿਹਾ ਕਰਦੇ ਸਨ ਕਿ ਉਹਨਾਂ ਦੀ ਸਰਕਾਰ ਵੇਲੇ ਪੈਨਸ਼ਨਰਾਂ ਤੇ ਮੁਲਾਜ਼ਮਾਂ ਨੂੰ ਕੋਈ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਵੇਗਾ ਅਤੇ ਸਮੇਂ ਸਿਰ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਇਆ ਕਰੇਗਾ, ਪਰ ਅਜੋਕੀ ਸਥਿਤੀ ਇਸ ਦੇ ਬਿਲਕੁਲ ਉਲਟ ਹੈ। ਪੈਨਸ਼ਨਰਾਂ ਨੂੰ ਆਪਣੇ ਹੱਕ ਲੈਣ ਲਈ ਸੜਕਾਂ ਤੇ ਅੰਦੋਲਨ ਕਰਨ ਲਈ ਇਹ ਸਰਕਾਰ ਮਜਬੂਰ ਕਰ ਰਹੀ ਹੈ। ਪੈਨਸ਼ਨਰਾਂ ਅਤੇ ਪੰਜਾਬ ਸਰਕਾਰ ਦੀ ਆਪਸੀ ਦੂਰੀਆਂ ਦਿਨ ਬ ਦਿਨ ਵੱਧ ਰਹੀਆਂ ਹਨ। ਸਰਕਾਰ ਨੂੰ ਆਪਣਾ ਹਠੀ ਰਵੱਈਆ ਤਿਆਗ ਕੇ ਪੈਨਸ਼ਨਰਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਪੂਰੀਆਂ ਕਰਨੀਆਂ ਚਾਹੀਦੀਆਂ ਹਨ। ਬਣਦਾ ਸੋਲਾਂ ਪਰਸੈਂਟ ਡੀਏ ਤੁਰੰਤ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ। ਦੋ ਪੁਆਇੰਟ ਉਣਾਹਠ ਦੇ ਗੁਣਾਂਕ ਫਾਰਮੂਲੇ ਨਾਲ ਪੈਨਸ਼ਨ ਫਿਕਸ ਕਰਨੀ ਚਾਹੀਦੀ ਹੈ। ਮੈਡੀਕਲ ਭੱਤਾ ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇ। ਲੀਵ ਇਨਕੈਸ਼ਮੈਂਟ ਦਾ ਏਰੀਅਰ, ਪੇ ਕਮਿਸ਼ਨ ਦਾ ਏਰੀਅਰ ਆਦਿ ਇਕੱਠਾ ਇੱਕ ਕਿਸ਼ਤ ਵਿੱਚ ਯਸ਼ਮੁਕਤ ਕੀਤਾ ਜਾਵੇ। ਫੈਮਿਲੀ ਪੈਨਸ਼ਨਾਂ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕਰਨੇ ਚਾਹੀਦੇ ਹਨ। ਐਲਟੀਸੀ ਬਣਦੀ ਮਿਤੀ ਤੇ ਡਿਊ ਹੋਣ ਤੋਂ ਤੁਰੰਤ ਦੇਣਾ ਚਾਹੀਦਾ ਹੈ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਪੈਨਸ਼ਨਰਾਂ ਅਤੇ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਮੌਜੂਦਾ ਸਰਕਾਰ ਨੂੰ ਖਮਿਆਜਾ ਭੁਗਤਣਾ ਪਵੇਗਾ। ਇਸ ਮੌਕੇ ਜਥੇਬੰਦੀ ਦਾ ਸਾਲ ਦੋ ਹਜ਼ਾਰ ਛੱਬੀ ਦਾ ਕੈਲੰਡਰ ਜਾਰੀ ਕਰਨ ਲਈ ਸ਼੍ਰੀ ਜਗਦੀਸ਼ ਠਾਕੁਰ, ਪ੍ਰਧਾਨ ਪੀਐਸਐਮਐਸਯੂ ਜ਼ਿਲ੍ਹਾ ਅੰਮ੍ਰਿਤਸਰ ਅਤੇ ਅਮਨ ਸ਼ਰਮਾ ਥਰੀਏਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਵੱਲੋਂ ਕੈਲੰਡਰ ਜਾਰੀ ਕੀਤਾ ਗਿਆ।
ਉਹਨਾਂ ਪੰਜਾਬ ਸਟੇਟ ਮਿਨਿਸਟਰੀਅਲ ਪੈਨਸ਼ਨ ਐਸੋਸੀਏਸ਼ਨ ਦੇ ਸਾਰੇ ਲੀਡਰਾਂ ਨੂੰ ਵਧਾਈ ਦਿੱਤੀਆਂ ਅਤੇ ਜਥੇਬੰਦੀ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਦਲਬੀਰ ਸਿੰਘ ਬਾਜਵਾ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਡਾਕਟਰ ਨਿਰਮਲ ਸਿੰਘ ਅਨੰਦ, ਜਨਰਲ ਸਕੱਤਰ ਰਮੇਸ਼ ਗਿੱਲ, ਵਿੱਤ ਸਕੱਤਰ ਬਲਬੀਰ ਸਿੰਘ, ਚੇਅਰਮੈਨ ਬਲਵਿੰਦਰ ਕੁਮਾਰ ਜੰਤੀਪੁਰ, ਸੀਨੀਅਰ ਮੀਤ ਪ੍ਰਧਾਨ ਵੀਨਾ ਸ਼ਰਮਾ, ਸੀਨੀਅਰ ਮੀਤ ਪ੍ਰਧਾਨ ਸੋਮਨਾਥ ਰੋਲੀਆ, ਮੁੱਖ ਸਲਾਹਕਾਰ ਹਰਵਿੰਦਰ ਸਿੰਘ ਜੋਸ਼ਨ, ਮੁੱਖ ਜਥੇਬੰਦਕ ਸਕੱਤਰ ਜੋਗੇਸ਼ ਭਾਟੀਆ, ਪ੍ਰੈਸ ਸਕੱਤਰ ਮਨਜੀਤ ਸਿੰਘ, ਜ਼ਿਲ੍ਹਾ ਕਾਨੂੰਨੀ ਸਲਾਹਕਾਰ ਸਰਦਾਰ ਦੀਪ ਸਿੰਘ, ਵਾਈਸ ਚੇਅਰਮੈਨ ਰਮੇਸ਼ ਕਪੂਰ, ਮੀਤ ਪ੍ਰਧਾਨ ਪਰਮਪਾਲ ਸਿੰਘ ਆਨੰਦ, ਜੁਆਇੰਟ ਸਕੱਤਰ ਵਿਜੇ ਕੁਮਾਰ ਬਾਲੀ, ਜੁਆਇੰਟ ਸਕੱਤਰ ਵਰਿੰਦਰ ਕੁਮਾਰ, ਜੁਆਇੰਟ ਸਕੱਤਰ ਵਿਜੇ ਕੁਮਾਰ ਸ਼ਰਮਾ, ਆਫਿਸ ਸਕੱਤਰ ਕੁਲਦੀਪ ਸਿੰਘ, ਕਾਨੂੰਨੀ ਸਲਾਹਕਾਰ ਰਘਬੀਰ ਸਿੰਘ, ਅਰਜਨ ਸਿੰਘ ਤਰਸਿੱਕਾ, ਮੈਡਮ ਦਨਿਸ਼ ਬਾਲਾ, ਸੁਖਦੇਵ ਸਿੰਘ, ਹਰਪਾਲ ਸਿੰਘ, ਦਲਜੀਤ ਸਿੰਘ, ਅਮਨ ਥਰੀਏਵਾਲ, ਭੁਪਿੰਦਰ ਸਿੰਘ, ਕੁਲਵੰਤ ਸਿੰਘ ਵਿਰਕ, ਸੁਰਿੰਦਰ ਕੁਮਾਰ ਖੁਰਾਣਾ, ਨਰਿੰਦਰ ਸਿੰਘ, ਰਮੇਸ਼ ਕੁਮਾਰ, ਰਾਧਾ ਕ੍ਰਿਸ਼ਨ, ਮਹਿੰਦਰ ਸਿੰਘ ਬੇਦੀ, ਮੁਖਤਿਆਰ ਸਿੰਘ, ਸਤਨਾਮ ਸਿੰਘ, ਸ਼ਾਮ ਲਾਲ, ਓਮ ਪ੍ਰਕਾਸ਼, ਸ਼ਿਵ ਕੁਮਾਰ, ਬਲਵਿੰਦਰ ਸਿੰਘ ਗਿੱਲ ਆਦਿ ਮੌਜੂਦ ਸਨ।
Punjab State Ministerial Pensioner Association ਦੀ ਮੀਟਿੰਗ, ਭਰਵੀਂ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਰੇ ਅਹੁਦੇਦਾਰਾਂ ਨੇ ਤੇ ਮੈਂਬਰਾਂ ਨੇ ਸ਼ਮੂਲੀਅਤ ਕੀਤੀ ਹੈ। ਘੱਟੋ ਘੱਟ ਪੈਂਤੀ ਚਾਲੀ ਜਿਹੜੇ ਸਾਡੇ ਪੈਨਸ਼ਨਰ ਨੇ, ਸਾਥੀ ਜਿਹੜੇ ਨੇ, ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ। ਮੀਟਿੰਗ ਜਿਹੜੀ ਹੈ, ਮਹੀਨਾਵਾਰ ਮੀਟਿੰਗ ਹੋਈ ਹੈ। ਉਹਦੇ ਵਿੱਚ ਇੱਕ ਤੇ ਕੈਲੰਡਰ ਜਿਹੜਾ ਦੋ ਹਜ਼ਾਰ ਛੱਬੀ ਦਾ, ਉਹ ਜਾਰੀ ਕੀਤਾ ਗਿਆ ਵਾ, ਜਿਹਦੇ ਵਿੱਚ ਅਮਨ ਐਜੂਕੇਸ਼ਨ ਵਾਲੇ ਨੇ, ਉਹਨਾਂ ਨੇ ਬਹੁਤ ਅਮ, ਸਾਡਾ ਕੈਲੰਡਰ ਤਿਆਰ ਕਰਾਉਣ ਦੇ ਵਿੱਚ ਜਿਹੜਾ ਸਹਿਯੋਗ ਦਿੱਤਾ ਵਾ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਜੋ ਵੀ ਸਾਡਾ ਡੀਏ ਹੈ, ਪਿਛਲੇ ਸਮੇਂ ਤੋਂ ਲੈ ਕੇ ਜੋ ਵੀ ਦੱਬੀ ਬੈਠੀ ਹੈ, ਉਹ ਹੁਣ ਪਿਛ ਇੱਕੋ ਇੱਕੋ ਸਾਲ ਤੁਹਾਡਾ ਰਹਿ ਗਿਆ ਵਾ, ਤੇ ਜੇ ਮੁਲਾਜ਼ਮ ਦੇ ਪੈਨਸ਼ਨਰ ਤੁਹਾਨੂੰ ਜਿਹੜੇ ਨੇ ਪੌੜੀ ਚਾੜ੍ਹ ਕੇ ਤਾਂ ਚੁਬਾਰੇ ਤੇ ਚਾੜ੍ਹ ਸਕਦੇ ਨੇ ਤੇ ਤੁਹਾਨੂੰ ਉਠਾ ਲਾਹ ਵੀ ਸਕਦੇ ਨੇ। ਤੁਸੀਂ ਇਹਨਾਂ ਵੱਲ ਧਿਆਨ ਦਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਆਉਣੀਆਂ ਨੇ, ਕੁਝ ਨਾ ਕੁਝ ਵੋਟਾਂ ਤੁਸੀਂ ਹਾਸਲ ਕਰ ਸਕੋ। ਸਾਨੂੰ ਲ- ਲੱਗਦਾ ਇਹ ਹੈ ਕਿ ਤੁਹਾਡੀ ਹੁਣ ਅਗਾਂਹ ਸਰਕਾਰ ਤੇ ਆਉਣੀ ਨਹੀਂ, ਪਰੰਤੂ ਫਿਰ ਵੀ ਜੇ ਤੁਸੀਂ ਮੁਲਾਜ਼ਮਾਂ ਦਾ ਕੁਝ ਨਾ ਕੁਝ ਕਰ ਜਾਓਗੇ ਤੇ ਕੁਝ ਨਾ ਕੁਝ ਵੋਟਾਂ ਲੈ ਕੇ ਕੁਝ ਸੀਟਾਂ ਤੁਸੀਂ ਲੈ ਸਕਦੇ ਹੋ। ਸਾਡਾ ਜਿਹੜਾ ਵਾ ਮੁਲਾਜ਼ਮਾਂ ਦਾ, ਪੈਨਸ਼ਨਰਾਂ ਨੂੰ ਡੀਏ ਤੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ, ਜਿਹੜੇ ਕੱਲ ਕੀ ਪੈਨਸ਼ਨ ਉਹਨਾਂ ਦੀ ਜਿਹੜੀ ਆ ਓਲਡ ਪੈਨਸ਼ਨ ਸਕੀਮ ਜਿਹੜੀ ਆ, ਅਸੀਂ ਉਹ ਵੀ ਅਪੀਲ ਕਰਦੇ ਆ ਕਿ ਤੁਸੀਂ ਆਪ ਹੀ ਮੰਨਿਆ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਅਸੀਂ ਆਉਂਦੇ ਸਾਰ ਹੀ ਓਲਡ ਪੈਨਸ਼ਨ ਸਕੀਮ ਜਿਹੜੀ ਆ ਲਾਗੂ ਕਰਾਂਗੇ, ਪਰੰਤੂ ਅਜੇ ਤੱਕ ਵੀ ਉਹਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ ਗਿਆ। ਉਹਨੂੰ ਵੀ ਲਾਗੂ ਕੀਤਾ ਜਾਵੇ ਤੇ ਜੋ ਮੁਲਾਜ਼ਮਾਂ ਦੀਆਂ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਸਾਥੀਆਂ ਦਾ ਇੱਥੇ ਮੀਟਿੰਗ ਦੇ ਵਿੱਚ ਆਉਣ ਤੇ ਧੰਨਵਾਦ ਕਰਦਾ। ਧੰਨਵਾਦ ਸਾਥੀ।
Punjab State Ministerial Pensioner Association ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਹੋਈ ਹੈ। ਉਸ ਦੇ ਵਿੱਚ ਜਿੱਥੇ ਸਾਰਿਆਂ ਨੂੰ ਅਸੀਂ ਲੋਹੜੀ ਦੀਆਂ, ਮਾਘੀ ਦੀਆਂ, ਨਵੇਂ ਸਾਲ ਦੀਆਂ ਮੁਬਾਰਕਾਂ ਦਿੱਤੀਆਂ ਨੇ, ਉੱਥੇ ਨਾਲ ਦੀ ਨਾਲ ਹੀ ਪੰਜਾਬ ਸਟੇਟ ਮਿਨਿਸਟਰੀਅਲ ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਨੇ ਆਪਣਾ ਸਾਲ ਦੋ ਹਜ਼ਾਰ ਛੱਬੀ ਦਾ ਇੱਕ ਵੱਡਾ ਕੈਲੰਡਰ, ਜਿਹੜਾ ਵਾਲ ਕੈਲੰਡਰ ਤੇ ਇੱਕ ਟੇਬਲ ਕੈਲੰਡਰ, ਦੋ ਕੈਲੰਡਰ ਅੱਜ ਰਿਲੀਜ਼ ਕੀਤੇ ਨੇ। ਇਸ ਖੁਸ਼ੀ ਦੇ ਮੌਕੇ ਤੇ ਸਾਡੇ ਨਾਲ ਸ਼੍ਰੀ ਜਗਦੀਸ਼ ਠਾਕਰ ਜੀ, ਉਹ ਵੀ ਉਚੇਚਾ ਟਾਈਮ ਕੱਢ ਕੇ ਆਏ ਸੀਗੇ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਬਾਕੀ ਸਾਡੇ ਸਾਰੀ ਜਥੇਬੰਦੀ, ਜਿਸ ਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਦਲਬੀਰ ਸਿੰਘ ਜੀ ਬਾਜਵਾ, ਜਨਰਲ ਸਕੱਤਰ ਸ਼੍ਰੀ ਰਮੇਸ਼ ਗਿੱਲ ਜੀ ਤੇ ਨਾਲ ਸਾਡੇ ਕੈਸ਼ੀਅਰ ਸਾਹਿਬ ਸ਼੍ਰੀ ਅ, ਬਲਬੀਰ ਸਿੰਘ ਜੀ, ਚੇਅਰਮੈਨ ਸਾਹਿਬ ਬਲਵਿੰਦਰ ਸਿੰਘ ਜੈਂਤੀਪੁਰ, senior vice president mister Somnath ਜੀ ਰੋਲੀਆ ਤੇ ਜ਼ਿਲ੍ਹਾ ਕਾਨੂੰਨੀ ਸਲਾਹਕਾਰ ਦੀਪ ਸਿੰਘ ਜੀ ਤੇ ਮੈਡਮ ਵੀਨਾ ਜੀ ਤੇ ਹੋਰ ਸਾਰੇ ਜਿੰਨੇ ਵੀ ਇੱਥੇ ਸਾਡੇ ਸਾਥੀ ਆਏ ਨੇ, ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਮਾਂ ਘੱਟ ਹੈ। ਇਸ ਕਰਕੇ ਅਸੀਂ ਸਾਰਿਆਂ ਦੇ ਹੀ ਧੰਨਵਾਦੀ ਹਾਂ ਤੇ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਨਵੇਂ ਸਾਲ ਦੀ ਵੀ। ਤੇ ਸਰਕਾਰ ਤੋਂ ਜਿਹੜੀ ਮੰਗ ਕੀਤੀ ਗਈ ਆ ਵੀ ਸਰਕਾਰ ਜੀ, ਜਿਹੜੀਆਂ ਸਾਡੀਆਂ ਪੰਜ ਕਿਸ਼ਤਾਂ ਤੁਸੀਂ ਦੱਬੀ ਬੈਠੇ ਹੋ ਡੀਏ ਦੀਆਂ, ਸੋਲਾਂ ਪਰਸੈਂਟ ਡੀਏ ਸਾਡਾ ਘੱਟ ਆ, ਕਿਰਪਾ ਕਰਕੇ ਸਾਨੂੰ ਉਹ ਜਿਹੜਾ ਦਿੱਤਾ ਜਾਏ, ਕਿਉਂਕਿ ਸਾ- ਅਸੀਂ ਸਾਰੇ ਇੰਡੀਆ ਨਾਲੋਂ ਪੰਜਾਬ ਦੇ ਪੈਨਸ਼ਨਰ ਤੇ ਮੁਲਾਜ਼ਮ ਜਿਹੜੇ ਨੇ ਸੋਲਾਂ ਪਰਸੈਂਟ ਡੀਏ ਘੱਟ ਲੈ ਰਹੇ ਆ। ਸਾਡਾ ਕੀ ਕਸੂਰ ਆ? ਸਾਡੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਕੋਈ ਕਸੂਰ ਨਹੀਂ। ਤੁਸੀਂ ਆਪਣੇ ਖਰਚੇ ਘਟਾਓ ਤੇ ਸਾਡੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਜਿਹੜੀਆਂ ਮੰਗਾਂ ਨੇ, ਰਹਿੰਦੇ ਸਮੇਂ 'ਚ ਪੂਰੀਆਂ ਕਰੋ, ਕਿਉਂਕਿ ਅਸੀਂ ਤੁਹਾਨੂੰ ਬੜੇ ਚਾਵਾਂ ਨਾਲ ਲਿਆਂਦਾ ਸੀ। ਅਸੀਂ ਤੁਹਾਨੂੰ ਚਾਵਾਂ ਦੇ ਨਾਲ ਚੁਣ ਕੇ ਤੁਹਾਨੂੰ ਬਵੰਜਾ ਬਾਨਵੇਂ ਸੀਟਾਂ ਜਿਹੜੀਆਂ ਦਿੱਤੀਆਂ ਸੀ, ਇਸ ਕਰਕੇ ਦਿੱਤੀਆਂ ਸੀ ਵੀ ਤੁਸੀਂ ਜਿਹੜਾ ਹੈ ਵੀ ਸਾਡਾ ਜਿਹੜਾ ਖਿਆਲ ਰੱਖੋਗੇ। ਪਰੰਤੂ ਬੜੇ ਖੇਦ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਕੋਈ ਧਿਆਨ ਨਹੀਂ ਦਿੱਤਾ ਤੇ ਸਰਕਾਰ ਹੁਣ ਅਖੀਰਲੇ ਸਾਲ 'ਚ ਜਿਹੜੀ ਦਾਖਲ ਹੋ ਚੁੱਕੀ ਆ। ਅਸੀਂ ਫਿਰ ਬੇਨਤੀ ਕਰਦੇ ਹਾਂ ਮਾਨ ਸਰਕਾਰ ਨੂੰ ਕਿ ਕਿਰਪਾ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਏ, ਸਾਡਾ ਜਿਹੜਾ ਹੈ ਡੀਏ ਦਿੱਤਾ ਜਾਏ, ਸਾਡਾ ਦੋ ਪੁਆਇੰਟ ਉਨਾਹਠ ਦਾ ਫਾਰਮੂਲਾ ਲਾਗੂ ਕੀਤਾ ਜਾਏ, ਸਾਡਾ ਮੈਡੀਕਲ ਭੱਤਾ ਜਿਹੜਾ ਤਿੰਨ ਹਜ਼ਾਰ ਕੀਤਾ ਜਾਏ ਤੇ ਪੈਨਸ਼ਨਰ ਤੇ ਜਿਹੜੇ ਮੁਲਾਜ਼ਮ ਸਾਥੀ ਨੇ, ਉਹਨਾਂ ਨੂੰ ਜਿਹੜੀ ਹੈ ਮੈਡੀਕਲ ਸਕੀਮ ਜਿਹੜੀ ਹੈ ਸੋਧ ਕੇ ਲਾਗੂ ਕੀਤੀ ਜਾਏ। ਇਸ ਤੋਂ ਇਲਾਵਾ ਜਿਹੜੀ ਹੈ ਫੈਮਿਲੀ ਪੈਨਸ਼ਨਰਾਂ ਦੀਆਂ ਜੋ ਵੀ ਡਿਮਾਂਡਾਂ ਹਨ, ਉਹ ਸਮੇਂ-ਸਮੇਂ ਤੇ ਪੂਰੀਆਂ ਕੀਤੀਆਂ ਜਾਣ ਤੇ ਸਾਡਾ ਐਲਟੀਸੀ ਜਿਹੜਾ ਯਾਤਰਾ ਭੱਤਾ ਹੁੰਦਾ ਹੈ, ਉਹ ਜਿਸ ਤਰੀਕ ਤੋਂ ਡਿਊ ਹੁੰਦਾ ਹੈ, ਉਸੇ ਤਰੀਕ ਤੋਂ ਹੀ ਦਿੱਤੀਆਂ ਜਾਣ। ਸਾਨੂੰ ਛੇ ਛੇ ਮਹੀਨੇ ਇੰਤਜ਼ਾਰ ਕਰਨਾ ਪੈਂਦਾ ਹੈ। ਕਿਰਪਾ ਕਰਕੇ ਇੰਤਜ਼ਾਰ ਨਾ ਕਰਾਇਆ ਜਾਵੇ ਤੇ ਸਾਡੇ ਜਿਹੜਾ ਹੈ ਵਿਸ਼ੇਸ਼ ਧਿਆਨ ਦੇ ਕੇ ਮੰਗਾਂ ਪੂਰੀਆਂ ਕੀਤੀਆਂ ਜਾਣ। ਧੰਨਵਾਦ ਜੀ।
ਵੈਸੇ ਤੇ ਜਦੋਂ ਕਹਿੰਦੇ ਬਜ਼ੁਰਗ ਹੋ ਜਾਣ, ਉਹਨਾਂ ਨੂੰ ਤੇ ਇਹ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ, ਪਰ ਸਾਨੂੰ ਸ਼ਰਮ ਆ ਰਹੀ ਹੈ ਵੀ ਪੰਜਾਬ ਸਰਕਾਰ ਨੇ ਸਾਨੂੰ ਬਜ਼ੁਰਗਾਂ ਨੂੰ ਅਹ, ਇਹ ਮੀਟਿੰਗਾਂ ਕਰਨ ਲਈ ਮਜਬੂਰ ਕੀਤਾ ਹੈ, ਕਿਉਂਕਿ ਇੰਨੇ ਸਾਲ ਸਰਕਾਰ ਨੂੰ ਦੇ ਕੇ ਵੀ ਜੇ ਸਰਕਾਰ ਉਹਨਾਂ ਦਾ ਹੱਕ ਨਹੀਂ ਦੇ ਰਹੀ ਹੈ। ਸੋਲਾਂ ਪਰਸੈਂਟ ਡੀਏ ਘੱਟ ਨਹੀਂ ਹੁੰਦਾ। ਇੱਕ ਸੋਲਾਂ ਪਰਸੈਂਟ ਡੀਏ ਘੱਟੋ ਘੱਟ ਦਸ ਹਜ਼ਾਰ ਰੁਪਇਆ ਪਰ ਮਹੀਨਾ ਨੁਕਸਾਨ ਹੋ ਰਿਹਾ। ਜਿੱਥੇ ਪੰਜਾਬ ਦਾ ਸੀਐਮ, ਅਸੀਂ ਵਿਸ਼ਵਾਸ ਕਿਹਦੇ ਤੇ ਕਰੀਏ? ਸੀਐਮ ਪੰਜਾਬ ਤੇ ਕਰਨਾ ਨਾ, ਜੋ ਕਹਿੰਦਾ ਸੀ ਸਾਡਾ ਖਜ਼ਾਨਾ ਭਰਿਆ। ਜਿਹੜਾ ਪਿਛਲੀ ਸਰਕਾਰ ਆਈ ਉਹ ਪੀਪਾ ਮੰਤਰੀ ਸੀ। ਜੇ ਤੇਰਾ ਖਜ਼ਾਨਾ ਭਰਿਆ ਤੇ ਕਿਉਂ ਨਹੀਂ ਲੋਕਾਂ ਨੂੰ ਤੂੰ ਉਹਨਾਂ ਦੇ ਹੱਕ ਦੇ ਪੈਸੇ ਦੇਣ ਡਿਆ? ਤੂੰ ਕੁਝ ਵੱਧ ਨਹੀਂ ਦੇਣਾ, ਜਿਹੜਾ ਉਹਨਾਂ ਦਾ ਖੂਨ ਪਸੀਨੇ ਦੀ ਕਮਾਈ ਹੈ, ਉਹ ਉਹਨਾਂ ਨੂੰ ਵਾਪਸ ਕਰਨੀ ਹੈ। ਲੱਖਾਂ ਰੁਪਏ ਤੇਰੇ ਵੱਲ ਹੋ ਗਏ ਆ ਭਗਵੰਤ ਮਾਨ ਜੀ, ਤੂੰ ਸਾਡਾ ਨਹੀਂ, ਕਮ ਸੇ ਕਮ ਆਪਣੀ ਮਾਤਾ ਦਾ ਸੋਚ ਲੈ, ਜਿਹੜਾ ਜਿਹੜੇ ਮਾਸਟਰ ਦੀ ਉਹ ਪੈਨਸ਼ਨ ਲੈ ਰਹੀ ਹੈ। ਬੇਨਤੀ ਇਹੀ ਹੈ, ਅਸੀਂ ਪੜ੍ਹੀ ਲਿਖੀ ਜਮਾਤ ਹੈ, ਕੋਈ ਵਾਧੂ ਨਹੀਂ ਬੋਲਣਾ ਚਾਹੁੰਦੇ, ਪਰ ਜਿਹੜਾ ਹੱਕ ਬਣਦਾ ਹੈ ਉਹ ਜ਼ਰੂਰ ਦਿੱਤਾ ਜਾਵੇ। ਪੁਰਾਣੀ ਪੈਨਸ਼ਨ ਜਿਹੜੀ ਆ ਬਹਾਲ ਕੀਤੀ ਜਾਵੇ, ਕੱਚੇ ਮੁਲਾਜ਼ਮ ਜਿਹੜੇ ਉਹ ਪੱਕੇ ਕੀਤੇ ਜਾਣ, ਜਿਹੜੇ ਪ੍ਰੋਬੇਸ਼ਨ ਪੀਰੀਅਡ ਤੇ ਵੀ ਸਾਥੀ ਰੱਖੇ ਆ ਦੋ ਦੋ ਤਿੰਨ ਤਿੰਨ ਸਾਲ ਤੇ, ਉਹ ਵੀ ਖਤਮ ਕੀਤਾ ਜਾਏ। ਤੇ ਇਹਨਾਂ ਸਾਥੀਆਂ ਨੂੰ ਜਿਹੜੇ ਕੈਸ਼ਲੈਸ ਸਕੀਮ ਹੈ, ਕਿਉਂਕਿ ਬਜ਼ੁਰਗ ਆਦਮੀ ਹੋ ਜਾਂਦਾ, ਉਹ ਕੱਲ ਨੂੰ ਕਿੱਥੇ ਹਸਪਤਾਲਾਂ ਦੇ ਚੱਕਰ, ਕੈਸ਼ਲੈਸ ਸਕੀਮ ਜਲਦ ਤੋਂ ਜਲਦ ਲਾਗੂ ਕੀਤੀ ਜਾਏ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਅੱਗੇ ਤੋਂ ਵੀ ਜੋ ਵੀ ਸਾਡੀ ਸੇਵਾ ਲਾਈ ਜਾਏਗੀ, ਅਸੀਂ ਉਹ ਪੂਰੀ ਕਰਦੇ ਰਹਾਂਗੇ। ਧੰਨਵਾਦ ਜੀ।